Waheguru.
ਨੇ ਮੈਨੂੰ ਬੜੀ ਖੁਸ਼ੀ ਹੋਈ ਹੈ, ਸਾਡੀਆਂ ਬੱਚੀਆਂ ਵੀ ਦਸਤਾਰ ਸਜਾ ਕੇ ਆਈਆਂ ਨੇ। ਬਾਬਾ ਜੀ, ਬੜੀ ਖੁਸ਼ੀ ਹੈ ਇਹ ਗੱਲ ਦੀ। ਮੈਡਲ ਦੋ ਬੱਚੇ ਹੋਰ ਅੱਗੇ। ਸਾਰੇ ਬੱਚਿਆਂ ਦਾ ਹੀ ਸਤਿਕਾਰ ਹੈ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਸ਼ੰਸਾ ਪੱਤਰ ਇਹ ਤੁਹਾਨੂੰ ਖਾਲੀ ਦਿੱਤੇ ਗਏ ਨੇ। ਦਾ ਹੀ ਕੋਟਾਨ ਕੋਟ ਧੰਨਵਾਦ। ਸਾਡੇ ਭਰਾ ਜਤਿੰਦਰ ਈਸ਼ਵਰ ਸਿੰਘ, ਜਿਨ੍ਹਾਂ ਦੇ ਵੱਲੋਂ ਇਹ ਬਾਬਾ ਜੀ ਦੇ ਭਤੀਜੇ ਨੇ। ਆਪਾਂ ਇਨਾਮ ਤੁਸੀਂ ਪ੍ਰਬੰਧਕ ਕਮੇਟੀ ਦੇ ਨਾਲ ਰਲ ਮਿਲ ਕੇ ਇਹ ਸਾਰੇ ਇਨਾਮ ਵੰਡਣੇ ਨੇ। ਸਾਡੇ ਭਰਾ ਈਸ਼ਵਰ ਸਿੰਘ ਨੂੰ ਬੇਨਤੀ ਹੈ ਜੀ ਕਿ ਆਓ ਜੀ ਅੱਗੇ, ਅਤੇ ਸਾਡੇ ਕੋਚ ਸਾਹਿਬਾਨਾਂ ਨੂੰ ਵੀ ਬੇਨਤੀ ਹੈ ਕਿ ਉਹ ਜੋ ਟਰਾਫੀਆਂ ਲੈ ਕੇ ਆਉਣੀਆਂ ਨੇ ਉਹ ਤੇ ਡਿਊਟੀ ਦਿਓ।
ਜੂਨੀਅਰ ਦਸਤਾਰ ਮੁਕਾਬਲੇ ਵਿੱਚ ਜਿਸ ਬੱਚੇ ਨੇ ਤੀਸਰਾ ਸਥਾਨ ਹਾਸਲ ਕੀਤਾ ਜੀ, ਉਸ ਬੱਚੇ ਦਾ ਨਾਮ ਹੈ ਜੀ Karanjot Singh son of Sardar Jasvir Singh. Tag number ਪੰਜ ਹੈ ਜੀ ਇਹਨਾਂ ਦਾ। ਜਿਹੜਾ ਵੀ ਬੱਚਾ ਹੈ, ਉਹ ਆ ਕੇ ਆਪਣਾ ਇਨਾਮ ਪ੍ਰਾਪਤ ਕਰੋ ਜੀ। ਸੋ ਨਿਹਾਲ, ਸਤਿ ਸ੍ਰੀ ਅਕਾਲ। ਜੂਨੀਅਰ ਮੁਕਾਬਲੇ ਵਿੱਚ ਦੂਸਰਾ ਇਨਾਮ ਪ੍ਰਾਪਤ ਕੀਤਾ ਜੀ Jashanpreet Singh son of Sukhjinder Singh, Nankana school, tag number ਸੱਤ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਤੇ ਜੂਨੀਅਰ ਦਸਤਾਰ ਮੁਕਾਬਲੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਜੀ Jaskaran Singh son of Rajinder Singh, Sherpur, tag number ਇੱਕ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਸਾਡੀਆਂ ਮਾਣਯੋਗ ਸ਼ਖਸੀਅਤਾਂ ਵੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਗਲੇ ਹੈ, ਉਹਨਾਂ ਦੇ ਨਾਮ ਅਨਾਉਂਸ ਕਰਨ ਲੱਗੇ ਆ ਜੀ।
ਠੀਕ ਹੈ। ਬੱਚੇ ਇੱਕ ਸਾਈਡ ਤੇ ਬਹਿ ਜਾਓ। ਮੁਕਾਬਲੇ ਵਿੱਚੋਂ ਜਿਸ ਬੱਚੇ ਨੇ ਤੀਸਰਾ ਸਥਾਨ ਹਾਸਲ ਕੀਤਾ, ਉਸ ਦਾ ਨਾਮ ਹੈ ਜੀ Bahadur Singh, son of Sardar Raspal Singh, Baba Bhagwan Singh school, tag number ਪੰਜ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੀਨੀਅਰ ਦਸਤਾਰ ਮੁਕਾਬਲੇ ਵਿੱਚ ਜਿਸ ਬੱਚੇ ਨੇ ਦੂਸਰਾ ਇਨਾਮ ਪ੍ਰਾਪਤ ਕੀਤਾ ਹੈ, ਉਸ ਦਾ ਨਾਮ ਹੈ ਜੀ ਪ੍ਰਵੀਰ ਸਿੰਘ ਧਮੋਟ, ਅਕਾਲ ਅਕੈਡਮੀ, ਟੈਗ ਨੰਬਰ ਅੱਠ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਤੇ ਸੀਨੀਅਰ ਦਸਤਾਰ ਮੁਕਾਬਲੇ ਵਿੱਚ ਜੋ ਪਹਿਲਾ ਸਥਾਨ ਹਾਸਲ ਕੀਤਾ ਹੈ ਜੀ, ਉਸ ਬੱਚੇ ਦਾ ਨਾਮ ਹੈ ਜੀ Gurjas Singh, son of Sardar Davinder Singh, Patiala, tag number ਇੱਕ। ਸਾਰੇ ਹੀ ਬੱਚੇ ਨਵੇਂ ਆ ਅਤੇ ਨਵੇਂ ਹੀ ਦੋ ਮੁਕਾਬਲਿਆਂ ਦੇ ਵਿੱਚ ਭਾਗ ਲੈਣ ਲੱਗਿਆ, ਸੋ ਇਹ ਸਾਰੇ ਵੀ ਵਧਾਈ ਦੇ ਪਾਤਰ ਹਨ। ਉਹਨਾਂ ਦੇ ਨਾਮ ਅਨਾਉਂਸ ਕਰਨ ਲੱਗੇ ਆ ਜੀ। ਬਹੁਤ ਬਹੁਤ ਧੰਨਵਾਦ ਸਾਡੀਆਂ ਮਾਣਯੋਗ ਸ਼ਖਸੀਅਤਾਂ ਦਾ, ਜੋ ਆਪਣੇ ਕਰ ਕਮਲਾਂ ਦੇ ਨਾਲ ਇਹਨਾਂ ਨਿੱਕੇ ਜੁਝਾਰੂ ਯੋਧਿਆਂ ਦਾ ਸਨਮਾਨ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਹੈ ਜੀ। ਅਤੇ ਗੁਰਬਾਣੀ ਕੰਠ ਦੀ ਪਹਿਲੀ ਕੈਟਾਗਰੀ ਦੇ ਵਿੱਚੋਂ ਤੀਸਰਾ ਸਥਾਨ ਹਾਸਲ ਕੀਤਾ ਜੀ ਅਰਸ਼ਦੀਪ ਸਿੰਘ, ਸਨ of Gursewak Singh. ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪਹਿਲੀ ਕੈਟਾਗਰੀ ਦੇ ਵਿੱਚੋਂ ਦੂਸਰਾ ਸਥਾਨ ਹਾਸਲ ਕੀਤਾ ਜੀ ਪ੍ਰਭਗੁਣ ਕੌਰ, ਡਾਟਰ ਆਫ ਸੁਰਿੰਦਰਜੀਤ ਸਿੰਘ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਤੇ ਪਹਿਲੀ ਕੈਟਾਗਰੀ ਗੁਰਬਾਣੀ ਕੰਠ ਮੁਕਾਬਲੇ 'ਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ ਜੀ ਬੱਚੀ ਨੇ ਪਰੀ ਨੂਰ ਕੌਰ, ਡਾਟਰ ਆਫ ਗੁਰਬਚਨ ਸਿੰਘ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੜੇ ਚੰਗੇ ਤਰੀਕੇ ਦੇ ਨਾਲ ਆਪਣੇ ਬੱਚੇ ਤਿਆਰ ਕਰਕੇ ਇਸ ਪ੍ਰੋਗਰਾਮ ਦੇ ਵਿੱਚ ਵਿੱਚ ਪਹੁੰਚਦੇ ਕਰੇ, ਬਹੁਤ ਬਹੁਤ ਧੰਨਵਾਦ ਹੈ ਜੀ। ਗੁਰਬਾਣੀ ਕੰਠ ਮੁਕਾਬਲਿਆਂ ਵਿੱਚੋਂ ਦੂਜੀ ਕੈਟਾਗਰੀ ਦੇ ਵਿੱਚੋਂ ਤੀਸਰਾ ਸਥਾਨ ਹਾਸਲ ਕੀਤਾ ਜੀ। ਜੋ ਤੀਸਰਾ ਸਥਾਨ ਹਾਸਲ ਕੀਤਾ ਜੀ, ਉਸ ਬੱਚੇ ਦਾ ਨਾਮ ਹੈ ਸੰਗਮ ਮੈੜਾ, ਸਨ of Sardar Narinder Singh, ਵੱਡਾ ਘੱਲੂਘਾਰਾ, ਕੁੱਪ ਕਲਾਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸ੍ਰੀ ਅਕਾਲ। ਅਤੇ ਜੋ ਦੂਸਰਾ ਸਥਾਨ ਹਾਸਲ ਕੀਤਾ ਜੀ Arshdeep Kaur, daughter of Gurdeep Singh Begowal. ਅਕਾਲ। ਇਸ ਬੱਚੀ ਨੇ ਵੀ ਬਹੁਤ ਸੋਹਣੀ ਗੁਰਬਾਣੀ ਕੰਠ ਕੀਤੀ ਹੋਈ ਹੈ। ਜਿੰਨੇ ਵੀ ਸਵਾਲ। Jaspreet Kaur, daughter of Harpreet Singh, Akal academy Dhamote. ਬੋਲੇ ਸੋ ਨਿਹਾਲ। ਸਤਿ ਵਿਰਸਾ ਸੰਭਾਲ ਸਰਦਾਰੀ ਲਹਿਰ ਪੰਜਾਬ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਦਸਤਾਰ ਗੁਰਬਾਣੀ ਕੰਠ ਦੇ ਵਿੱਚੋਂ ਤੀਸਰੀ ਕੈਟਾਗਰੀ ਦੇ ਵਿੱਚੋਂ ਜੋ ਤੀਸਰਾ ਸਥਾਨ ਹਾਸਲ ਕੀਤਾ ਹੈ ਜੀ, ਜਸਕਿਰਨਪ੍ਰੀਤ ਕੌਰ, ਡਾਟਰ ਆਫ ਗੁਰਿੰਦਰ ਸਿੰਘ, ਗੁਰਦੁਆਰਾ ਘੱਲੂਘਾਰਾ ਕੁੱਪ ਕਲਾਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕੈਟਾਗਰੀ ਵਿੱਚੋਂ ਦੂਸਰਾ ਸਥਾਨ ਹਾਸਲ ਕੀਤਾ ਜੀ Manveer Kaur, daughter of Dalveer Singh, Akal academy Dhamote. ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਤੇ ਜੋ ਪਹਿਲਾ ਸਥਾਨ ਹਾਸਲ ਕੀਤਾ ਜੀ ਲਖਵਿੰਦਰ ਕੌਰ, ਡਾਟਰ ਆਫ ਦਰਸ਼ਨ ਸਿੰਘ, ਸੰਤ ਬਾਬਾ ਭਗਵਾਨ ਸਿੰਘ ਸਕੂਲ। ਸੋ ਨਿਹਾਲ, ਸਤਿ ਸ੍ਰੀ ਅਕਾਲ। ਅਤੇ ਆਪ ਸਭ ਸੰਗਤਾਂ ਨੂੰ ਇਹ ਦੱਸਣਾ ਕਰਦੇ ਆ ਕਿ ਜਿੰਨੇ ਵੀ ਬੱਚਿਆਂ ਨੇ ਪਾਰਟਿਸਿਪੇਟ ਕੀਤੇ ਆ, ਜਿਹੜੇ ਬੱਚੇ ਡਿਜ਼ਰਵ ਕਰਦੇ ਆ ਉਹੀ ਇਨਾਮ ਦੇ ਪਾਤਰ ਬਣੇ ਆ। ਸਾਰੇ ਹੀ ਸੀਨੀਅਰ ਬੱਚੇ ਨੇ, ਸਾਰਿਆਂ ਨੇ ਹੀ ਬੜੇ ਚੰਗੇ ਤਰੀਕੇ ਦੇ ਨਾਲ ਇਸ ਮੁਕਾਬਲੇ ਵਿੱਚ ਭਾਗ। ਕੈਟਾਗਰੀ ਗੁਰਬਾਣੀ ਕੰਠ ਮੁਕਾਬਲਿਆਂ ਦੇ ਵਿੱਚੋਂ ਤੀਸਰਾ ਸਥਾਨ ਹਾਸਲ ਕੀਤਾ ਜੀ ਨਵਨੀਤ ਕੌਰ, ਡਾਟਰ ਆਫ ਮਨਜੀਤ ਸਿੰਘ ਭੋਗੀਵਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਅਤੇ ਇਸ ਤੋਂ ਬਾਅਦ ਜੋ ਦੂਸਰਾ ਸਥਾਨ ਹਾਸਲ ਕੀਤਾ ਜੀ ਜਸ਼ਨਦੀਪ ਕੌਰ, ਡਾਟਰ ਆਫ ਬਲਜਿੰਦਰ ਸਿੰਘ, ਨੱਥੂ ਮਾਜਰਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸ੍ਰੀ ਅਕਾਲ। ਅਤੇ ਜੋ ਪਹਿਲਾ ਸਥਾਨ ਹਾਸਲ ਕੀਤਾ ਜੀ ਅਤੇ ਜੋ ਸਕੂਲ ਦੇ ਸਾਰੇ ਬੱਚਿਆਂ ਨੂੰ ਇਹ ਅਗਾਂਹ ਵਾਸਤੇ ਵੀ ਬੇਨਤੀ ਕੀਤੀ ਜਾਂਦੀ ਹੈ ਅਤੇ ਟੀਚਰ ਸਾਹਿਬਾਨਾਂ ਨੂੰ ਵੀ ਖਾਸ ਤੌਰ ਤੇ ਬੇਨਤੀ ਕੀਤੀ ਹੈ, ਜਦੋਂ ਵੀ ਆਪਾਂ ਇੱਦਾਂ ਦੇ ਮੁਕਾਬਲਿਆਂ ਦੇ ਵਿੱਚ ਭਾਗ ਲੈਣ ਵਾਸਤੇ ਆਉਂਦੇ ਹਾਂ, ਆਪਾਂ ਸਾਰੇ ਹੀ ਗੁਰਸਿੱਖੀ ਜੀਵਨਾਂ ਦੇ ਨਾਲ ਜੁੜੇ ਹਾਂ, ਗੁਰਸਿੱਖੀ ਪਰਿਵਾਰਾਂ ਦੇ ਵਿੱਚੋਂ ਆ। ਸੋ ਕਿਸੇ ਵੀ ਬੱਚੇ ਨੇ ਟੋਪੀ ਧਾਰਨ ਕਰਕੇ ਇੱਦਾਂ ਦੇ ਮੁਕਾਬਲਿਆਂ ਵਿੱਚ ਭਾਗ ਨਹੀਂ ਲੈਣਾ। ਤੇ ਉੱਦਾਂ ਚੌਥੀ ਕੈਟਾਗਰੀ ਗੁਰਬਾਣੀ ਕੰਠ ਮੁਕਾਬਲਿਆਂ ਵਿੱਚੋਂ ਜੋ ਪਹਿਲਾ ਸਥਾਨ ਹਾਸਲ ਕੀਤਾ ਜੀ ਜਸਕਰਨਵੀਰ ਸਿੰਘ, ਸਨ of Kulwant Singh, Ahmedgarh. Sat Sri ਅਕਾਲ। ਧੰਨਵਾਦ ਹੈ ਜੀ।
ਜੋ ਧਮਾਲਾ ਮੁਕਾਬਲਾ ਹੋਇਆ ਸੀ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.